ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਪੱਕੇ ਬਣੇ ਹੋਏ ਛੱਪੜ ਦੇ 4 ਕਨਾਲ 3 ਮਰਲੇ ਦੇ ਰਕਬੇ ਦੀ ਨਿਸ਼ਾਨਦੇਹੀ ਕਰਵਾਈ ਗਈ, ਜਦਕਿ ਜੋ ਰਕਬਾ ਘੱਟ ਸੀ ਉਸ ਨੂੰ ਵੀ ਪੂਰਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਪੰਚ ਮਲਕੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਛੱਪੜ ਦਾ ਰਕਬਾ 4 ਕਨਾਲ 3 ਮਰਲੇ ਦਾ ਸੀ, ਜੋ ਕਿ ਮੌਕੇ ਤੇ ਘੱਟ ਸੀ ਤੇ ਉਸ ਨੂੰ ਪੂਰਾ ਕਰਵਾਉਣ ਲਈ ਅਧਿਕਾਰੀਆਂ ਨੂੰ ਲਿਖਤੀ ਰੂਪ ਵਿੱਚ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੀ ਬੀਡੀਪੀਓ ਦਫ਼ਤਰ ਤੋਂ ਪਟਵਾਰੀ ਸੁਰਿੰਦਰ ਕੁਮਾਰ, ਕਾਨਗੋ ਕਰਮ ਸਿੰਘ ਅਤੇ ਪੰਚਾਇਤ ਦੀ ਮੌਜੂਦਗੀ ਵਿੱਚ ਛੱਪੜ ਦੀ ਨਿਸ਼ਾਨਦੇਹੀ ਕਰਵਾਈ ਗਈ। ਇਸ ਦੌਰਾਨ ਨਾਜਰ ਸਿੰਘ ਲੰਬੜਦਾਰ, ਹਰਦੀਪ ਸਿੰਘ ਸਾਬਕਾ ਸਰਪੰਚ, ਅਵਤਾਰ ਸਿੰਘ ਸੈਣੀ, ਪੰਚ ਅਮਰਜੀਤ ਸਿੰਘ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਅਰਜਿੰਦਰ ਕੁਮਾਰ ਦੀ ਖਾਸ ਰਿਪੋਰਟ।
ਮੈਂ ਮਲਕੀਤ ਸਿੰਘ, ਪਿੰਡ ਨਸੀਰਾਬਾਦ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਤੋਂ ਬੋਲ ਰਿਹਾ ਹਾਂ। ਸਾਡੇ ਪਿੰਡ ਦੀ, ਪਿੰਡ ਨਸੀਰਾਬਾਦ ਦਾ ਛੱਪੜ, ਜੋ ਕਿ ਬਹੁਤ ਚਿਰਾਂ ਤੋਂ ਆਪਣੇ ਸੀਗਾ, ਉਹਦੇ ਵਿੱਚ ਦੂਸਰੇ ਬੰਦੇ ਦਾ ਕਬਜ਼ਾ ਸੀਗਾ। ਸਾਨੂੰ ਉਹਦੇ ਤੇ ਸ਼ੱਕ ਦੇ ਆਧਾਰ ਤੇ ਅਸੀਂ ਉਹਦੀ ਮਿਣਤੀ ਕਰਾਈ। ਮਿਣਤੀ ਕਰਾਉਣ ਦੇ ਉਪਰੰਤ ਜੋ ਵੀ ਜ਼ਮੀਨ ਨਿਕਲੀ ਹੈ, ਉਹ ਖੇਤਾਂ ਵੱਲ ਦੇ ਪਾਸੇ ਨੂੰ ਨਿਕਲੀ ਹੈ ਤੇ ਅਸੀਂ ਉਹ ਸਾਰੇ ਮੋਹਤਬਾਰਾਂ ਦੀ ਮੌਜੂਦਗੀ ਦੇ ਵਿੱਚ ਨਿਸ਼ਾਨਦੇਹੀ ਦੇ ਦਿੱਤੀ ਹੈ। ਨਿਸ਼ਾਨਦੇਹੀ ਦੇ ਕੇ ਰੋੜੀਆਂ ਲਗਾ ਦਿੱਤੀਆਂ ਹਨ ਤੇ ਉਹਦੇ ਵਿੱਚ ਸਾਰੇ ਮੈਂਬਰ ਪੰਚਾਇਤਾਂ ਦੇ ਸਾਈਨ ਹੋ ਗਏ ਹਨ ਅਤੇ ਪਿੰਡ ਦੇ ਮੌਜੂਦਾ ਸਰਪੰਚ ਹਰਦੀਪ ਸਿੰਘ ਤੇ ਸਾਬਕਾ ਸਰਪੰਚ, ਉਹਨਾਂ ਨੇ ਸਾਈਨ ਨਹੀਂ ਕੀਤੇ ਤੇ ਉਹ ਕਿਸੇ ਕਿਸਮ ਦੀ ਸਾਨੂੰ ਕੋਈ ਤੰਗੀ ਤਕਲੀਫ ਜਾਂ ਕੋਈ ਨਹੀਂ ਦਿੱਕਤ ਨਹੀਂ ਹੋਣੀ ਚਾਹੀਦੀ। ਪਿੰਡ ਦੀ ਛੱਪੜ ਦੀ ਜੋ ਜ਼ਮੀਨ ਸੀਗੀ, ਉਹ 4 ਕਨਾਲ 3 ਮਰਲੇ ਕਾਗਜ਼ਾਂ ਵਿੱਚ ਬੋਲਦੀ ਸੀ।
ਜੀ।
ਤੇ ਉਸ ਤੋਂ ਬਾਅਦ ਹੁਣ ਜ਼ਮੀਨ ਜਿਹੜੀ ਘੱਟ ਸੀਗੀ, ਉਹ ਅਸੀਂ ਖੇਤਾਂ ਵੱਲ ਨੂੰ ਜਿੰਨੀ ਨਿਕਲੀ ਹੈ, ਉਹ ਤੇ ਨਿਸ਼ਾਨਦੇਹੀ ਕਰਕੇ ਅਸੀਂ ਆਪਣੀਆਂ ਨਿਸ਼ਾਨੀਆਂ ਲਾ ਦਿੱਤੀਆਂ। ਸਾਹਿਬ ਤੇ ਕਾਨੂੰਗੋ ਸਾਹਿਬ ਤੇ ਵੀਡੀਓ, ਹੈਂ?
ਵੀਡੀਓ ਸਾਹਿਬ, ਦਾ ਬੰਦਾ।
ਵੀਡੀਓ ਦਾ ਦਫ਼ਤਰ ਵੀ ਇੱਕ ਆਏ ਸੀ ਮੌਜੂਦਗੀ ਦੇ ਵਿੱਚ, ਉਹਨਾਂ ਦੀ ਹਾਜ਼ਰੀ ਦੇ ਵਿੱਚ ਕੰਮ ਕੀਤਾ ਗਿਆ।
ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਪੱਕੇ ਬਣੇ ਹੋਏ ਛੱਪੜ ਦੇ 4 ਕਨਾਲ 3 ਮਰਲੇ ਦੇ ਰਕਬੇ ਦੀ ਨਿਸ਼ਾਨਦੇਹੀ ਕਰਵਾਈ ਗਈ, ਜਦਕਿ ਜੋ ਰਕਬਾ ਘੱਟ ਸੀ ਉਸ ਨੂੰ ਵੀ ਪੂਰਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਪੰਚ ਮਲਕੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਛੱਪੜ ਦਾ ਰਕਬਾ 4 ਕਨਾਲ 3 ਮਰਲੇ ਦਾ ਸੀ, ਜੋ ਕਿ ਮੌਕੇ ਤੇ ਘੱਟ ਸੀ ਤੇ ਉਸ ਨੂੰ ਪੂਰਾ ਕਰਵਾਉਣ ਲਈ ਅਧਿਕਾਰੀਆਂ ਨੂੰ ਲਿਖਤੀ ਰੂਪ ਵਿੱਚ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੀ ਬੀਡੀਪੀਓ ਦਫ਼ਤਰ ਤੋਂ ਪਟਵਾਰੀ ਸੁਰਿੰਦਰ ਕੁਮਾਰ, ਕਾਨਗੋ ਕਰਮ ਸਿੰਘ ਅਤੇ ਪੰਚਾਇਤ ਦੀ ਮੌਜੂਦਗੀ ਵਿੱਚ ਛੱਪੜ ਦੀ ਨਿਸ਼ਾਨਦੇਹੀ ਕਰਵਾਈ ਗਈ। ਇਸ ਦੌਰਾਨ ਨਾਜਰ ਸਿੰਘ ਲੰਬੜਦਾਰ, ਹਰਦੀਪ ਸਿੰਘ ਸਾਬਕਾ ਸਰਪੰਚ, ਅਵਤਾਰ ਸਿੰਘ ਸੈਣੀ, ਪੰਚ ਅਮਰਜੀਤ ਸਿੰਘ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਅਰਜਿੰਦਰ ਕੁਮਾਰ ਦੀ ਖਾਸ ਰਿਪੋਰਟ।